ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਭਾਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਾਹਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਚੰਗੇ ਦੁੱਧ ਵਾਲੀਆਂ ਦੋ ਤੁਹਾਨੂੰ ਮੱਝਾਂ ਦਿਖਾਉਣੀਆਂ ਵਾ, ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ ਜਿਹੇ ਆ, ਤੇ ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਵੀ ਜਿਹੜੀਆਂ ਸੂਈਆਂ ਵਾ ਉਹਨਾਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀਆਂ ਗੱਭਣਾਂ ਵਾ ਆਪਣੀ ਇੱਥੇ ਆ ਕੇ ਪਾਸ ਕਰਕੇ ਖੜੋ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ ਠੀਕ ਠਾਕ ਭਾਜੀ?
ਠੀਕ ਠਾਕ ਜੀ। ਤੇ ਨਾਮ ਦੱਸ ਦਿਆ ਕਰੀਏ ਆਪਣਾ।
ਨਾਮ ਮਾਣਾ ਮਸੀਹ, ਪਿੰਡ ਸ਼ਾਹਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ।
9872655929, 9948 ਤੇ 50426।
ਠੀਕ ਹੈ। ਤੇ ਅੱਜ ਦੋ ਮੱਝਾਂ ਤੇ ਇੱਕ ਗਾਂ ਹਨਾ?
ਹਾਂਜੀ।
ਪਹਿਲਾਂ ਮੱਝਾਂ ਵਿਖਾ ਦਈਏ ਫਿਰ?
ਹਾਂਜੀ, ਮੱਝਾਂ ਵਿਖਾ ਦਿਓ।
ਚਲੋ ਪਹਿਲਾਂ ਮੱਝਾਂ ਵਿਖਾ ਦਿੰਦੇ ਹਾਂ। ਚੰਗੇ ਕੱਦ ਕਾਠ 'ਚ ਤੇ ਤੁਹਾਡੇ ਜਿੱਡੀ ਜੇ ਪੂਰੀ।
ਹਾਂਜੀ ਹਾਂਜੀ, ਆਹ ਵੇਖ ਲਓ, ਇਹ ਦੂਜਾ ਸੂਆ ਭਾਜੀ।
ਅੱਛਾ, ਦੂਸਰਾ ਸੂਆ, ਇਹ ਸੂਈ ਆ।
ਹਾਂਜੀ ਹਾਂ, ਇਹਨੂੰ ਸੂਈ ਨੂੰ ਅੱਜ ਪੰਜਵਾਂ ਤੋਂ ਛੇਵਾਂ ਦਿਨ ਆ। ਆਹ ਬੱਚਾ ਜੀ ਕੱਟਾ।
ਅੱਛਾ, ਤੇ ਕੱਟਾ ਇਹਦੇ ਮਗਰ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਆ?
ਦੁੱਧ ਇਸ ਟਾਈਮ ਤੇ 11 ਤੋਂ 12 ਹੋਏਗਾ ਜੀ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਬਿਲਕੁਲ 10 ਤੋਂ ਬਾਹਰ ਹੀ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਾਂਜੀ। ਦੁੱਧ ਤੇ ਉਹਨਾਂ 14-15 ਕਿਲੋ ਦੱਸਿਆ ਵੀ ਅਸੀਂ ਚੋਂਦੇ ਰਹੇ ਪਹਿਲੇ ਸੂਏ, ਐਤਕੀ ਦੂਜੇ ਸੂਏ ਸੂਈ ਆ।
ਅੱਛਾ, ਠੀਕ ਆ।
ਹਾਂ।
ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਉਤਰਾ ਇਹ ਆ ਵੀ ਕੱਦ ਕਾਠ ਜਿਹੜੇ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਆਹ ਕੱਟਾ ਇਹਦਾ, ਤਾਜ਼ਾ ਹੀ ਬੱਚਾ ਆ। ਬਾਕੀ ਇਹ ਆ ਵੀ ਚੰਗੀ ਜਵਾਨ ਆ। ਥੱਲੇ ਵੀ ਆਪਾਂ ਦੇਖ ਸਕਦੇ ਹਾਂ, ਬਿਲਕੁਲ ਫਿਕਸ ਜਿਹੇ ਹਵਾਨੇ ਦੀ। ਗਾਵਾਂ ਵਾਂਗੂ ਫਿਕਸ ਹਵਾਨਾ ਆ। ਤੇ ਬਾਕੀ ਥਣ ਵੀ ਬੜਾ ਕਮਾਲ ਦਾ ਲੱਗਾ ਆ। ਹਾਂ, ਦੇਖ ਸਕਦੇ ਥਣ ਇੱਕ ਵਾਰੀ ਲਾ ਕੇ, ਤੇ ਬਾਕੀ ਥਣਾਂ ਦਾ ਉਤਨਾ ਸਾਈਜ਼ ਗੈਪ ਲਗਭਗ ਇੱਕੋ ਜਿਹਾ ਹੀ ਆ।
ਹਾਂ, ਬਿਲਕੁਲ ਇੱਕੋ ਜਿਹਾ।
ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਬਾਕੀ ਚਲੋ ਜਿੰਨੀ ਵੀ ਆ ਮੱਝ ਫੱਬਦੀ ਆ ਇੱਕ ਵਾਰੀ। ਠੀਕ ਆ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਇਹਦਾ ਭਾਜੀ ਮੁੱਲ ਵੇਖ ਲਓ ਜਿੰਨਾ ਤੁਹਾਡਾ ਜੀ ਕਰਦਾ ਹੈ।
ਕਰ ਦੋ ਜਾਇਜ਼ ਜਿਹਾ।
ਇਹਦਾ ਇੱਕ ਤੀਹ ਕਰ ਦਈਏ ਜੀ।
ਨਹੀਂ, ਇੱਕ ਤੀਹ ਨਾ ਕਰੀਏ, ਕੋਈ ਮਾਨਤਾਨ ਕਰ ਦਈਏ ਵਿੱਚੋਂ।
ਹਾਂਜੀ। ਚਲੋ ਪੰਜ ਛੱਡ ਦਿੰਦੇ ਹਾਂ।
ਅੱਛਾ, ਇੱਕ ਪੰਜੀ ਦੀ ਦੇ ਦੋਗੇ?
ਇੱਕ ਪੰਜੀ ਦੀ ਕਰ ਦਾਂਗੇ।
ਚਲੋ ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਫੋਨ ਕੋਈ ਲਾਵੇ ਵੀਰ ਭਰਾ, ਮਾਨਤਾਨ ਫੁੱਲ ਕਰਾਂਗੇ।
ਅੱਛਾ, ਖੁੱਲਾ ਕਰ ਦੋਗੇ ਮਾਨਤਾਨ।
ਹਾਂਜੀ, ਖੁੱਲਾ ਕਰ।
ਠੀਕ ਹੈ ਜੀ। ਤੇ ਬਾਕੀ ਉਤਰਾ ਇਹ ਆ ਵੀ ਭਾਰੇ ਪੱਲੇ ਦੀ ਮੱਝ ਆ, ਦੋਵੇਂ ਮੱਝਾਂ ਭਾਰੇ ਪੱਲੇ ਦੀਆਂ ਵਾ, ਡੇਅਰੀਆਂ 'ਚ ਚੋਣ ਵਾਲੀਆਂ ਮੱਝਾਂ ਵਾ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਇੱਕ ਆਹ ਮੱਝ ਜਿਹੜੀ ਆ, ਇਹ ਇਹਦੇ ਨਾਲ ਵੀ ਭਾਰੀ ਆ, ਕੱਦ ਵਜਨ 'ਚ ਚੰਗੀ ਆ। ਤੇ ਇਹਦੇ ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਦੱਸ ਦਈਏ ਇਹਦੇ ਬਾਰੇ ਵੀਰ ਜੀ।
ਹਾਂਜੀ, ਇਹਦਾ ਭਾਜੀ ਸੂਆ ਜਿਹੜਾ ਤੀਸਰਾ ਐਤਕੀ ਸੂਣਾ ਹੈ।
ਅੱਛਾ।
ਤੇ ਘਰ ਵਾਲਿਆਂ ਨੇ ਇਹੋ ਦੱਸਿਆ ਵੀ 14-15 ਕਿਲੋ ਦੁੱਧ ਅਸੀਂ ਚੋਂਦੇ ਰਹੇ।
ਅੱਛਾ।
ਠੀਕ ਜੇ, ਉਹਨਾਂ ਦੇ ਮੁੰਡੇ ਨੇ ਘਰੇ ਬਾਹਰ ਚੱਲ ਜਾਣਾ ਤੇ ਉਹਦੇ ਤਾਂ ਕਰਕੇ ਪਹਿਲਾਂ ਵੇਚਤੀ, ਇਹ ਤਿਆਰ ਹੁੰਦੀ ਤੇ ਫਿਰ ਉਸ ਹਿਸਾਬ ਨਾਲ ਹੀ।
ਹਾਂਜੀ।
ਤੇ ਹੁਣ 15 ਦਿਨ ਖੜਦੀ ਜੇ, 27 28 ਤਰੀਕ ਨੂੰ ਇਹਦੇ ਦਿਨ ਜਿਹੜੇ ਪੂਰੇ ਹੁੰਦੇ ਜੀ।
ਹਾਂਜੀ। ਅੱਛਾ। ਅੱਛਾ।
ਹਾਂਜੀ, ਤੇ ਉਹਨਾਂ ਦਾ ਕਹਿਣਾ ਵੀ ਇਹ ਦੋ ਚੌਂ ਦਿਨਾਂ 'ਚ ਪੂਰੀ ਐ ਬਣ ਜਾਂਦੀ, ਫਸ ਜਾਂਦੀ ਹੈ।
ਠੀਕ ਆ। ਅੱਛਾ।
ਹਾਂਜੀ,
ਠੀਕ ਆ, ਤੇ ਅਜੇ ਉਤਰਾ 15 ਦਿਨ ਖੜਦੀ ਆ, 15 ਤੋਂ 20 ਦਿਨ ਮੰਨ ਕੇ ਚੱਲੀਏ ਹਨਾ।
ਆ 15 ਦਿਨ ਲੈਂਦੀ ਹੈ। ਹਾਂਜੀ, ਇਹ ਭਾਜੀ ਦਿਹਾੜੀ ਦਾ 1000 ਰੁਪਈਆ ਰੋਜ਼ ਹੀ ਵਧਣਾ ਵਧਣਾ ਹੈ ਤੇ ਉਹਨਾਂ ਹੀ ਆਪਾਂ ਮਾਣ ਕਰ ਦਾਂਗੇ।
ਠੀਕ ਆ ਜੀ। ਅੱਛਾ, ਉਸ ਹਿਸਾਬ ਨਾਲ ਇਹ ਮੁੱਲ ਕਰ ਦੇਣਾ ਇਹਦਾ ਹਨਾ।
ਹਾਂਜੀ ਹਾਂਜੀ, ਹਾਂ
ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਇਹ ਆ ਵੀ ਸਰੀਰ ਇਹ ਵੀ ਪੂਰੀ ਭਾਰੀ ਆ, ਸਾਂਭੀ ਸੁੰਭੀ ਕਿਸੇ ਵੀਰ ਨੇ ਚੰਗੀ ਆ, ਪੂਰੀ ਗੋਲ ਆ ਮੱਝ। ਆਹ ਦੇਖ ਸਕਦੇ, ਬਿਲਕੁਲ ਸਿੱਧੀ ਆ ਜਿੰਨੀ ਵੀ ਆ। ਨਾ ਦੇਖ ਸਕਦੇ ਜੀ, ਪਿੱਛੋਂ ਕਿਤੇ ਚੰਗੀ ਜਗ੍ਹਾ ਤੋਂ ਆਈ ਆ। ਬਾਕੀ ਆ ਹਵਾਨਾ ਇਹਨੇ ਵੀ ਚੰਗਾ ਭਰਨਾ ਆ। ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਜੇ ਸਾਰੇ?
ਬਿਲਕੁਲ ਬਿਲਕੁਲ ਜੀ। ਜਿਹੜੇ ਵੀਰ ਭਰਾ ਨੇ ਖੜਨੀ ਆਪਣੀ ਤਸੱਲੀ ਕਰਕੇ ਖੜੇ, ਅਸੀਂ ਵੀ ਤਸੱਲੀ ਕਰਕੇ ਲਿਆਂਦੀ ਹੈ।
ਅੱਛਾ। ਠੀਕ ਆ, ਤੇ ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਜੇ ਤੇ ਤਿਆਰ ਹੁੰਦੀ ਫਿਰ ਤੇ ਅਸੀਂ 1.25 ਲੱਖ ਕਰਦੇ, ਤੇ ਹੁਣ ਭਾਜੀ ਲੱਖ ਰੁਪਈਆ ਮੁੱਲ ਕਰਾਂਗੇ।
ਅੱਛਾ। ਅੱਛਾ, ਲੱਖ ਰੁਪਈਆ ਮੁੱਲ ਕਰ ਦਈਏ ਵਿੱਚ ਛੋਟ ਛਾੜ,
ਹਾਂਜੀ, ਕਿੰਨੇ 95 ਦੀ ਦੇ ਦਈਏ ਜੀ?
5000 ਛੱਡ ਦਈਏ, 90 ਦੇ ਦਈਏ।
90 ਦੀ ਭਾਈ ਦੇ ਦਾਂਗੇ।
ਇਹ ਆ ਵੀ ਕੋਈ ਸਾਂਭ ਲੂਗਾ ਤੇ ਜਿੱਦਣ ਤਿਆਰ ਹੋਈ ਕੋਈ ਚਾਰ ਪੈਸੇ ਨਾਲ ਜੋੜ ਜੂਗੀ।
ਹਾਂਜੀ ਬਿਲਕੁਲ ਜੀ ਬਿਲਕੁਲ। ਤੁਹਾਨੂੰ ਪਤਾ ਜਦੋਂ ਤਿਆਰ ਹੋਈ ਹੈ ਤੇ ਕਿੰਨੇ ਰੁਪਈਆਂ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਸਾਡਾ ਬੰਦਾ ਜਿਹੜਾ ਸਾਂਭ ਵਾਲਾ ਡੰਗਰਾਂ ਵਾਲਾ, ਉਹ ਥੋੜ੍ਹਾ ਜਿਹਾ ਲੱਕ 'ਚ ਸੱਟ ਲੱਗ ਗਈ, ਉਹਦੇ ਕਰਕੇ ਅਸੀਂ ਫਿਰ ਇੱਕ ਪੱਠੇ ਪੁੱਠੇ ਮੁੱਲਦੇ ਆ, ਤੂੜੀ ਵੀ ਮੁੱਲਦੀ ਜੇ, ਸਾਹਮਣੇ ਮੁਸ਼ਕਲ ਹੋ ਜਾਂਦੀ, ਨਹੀਂ ਤੇ ਤਿਆਰ ਕਰਕੇ ਵੇਚਦੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਜੀ।
ਅੱਛਾ। ਅੱਛਾ, ਠੀਕ ਆ, ਠੀਕ।
ਹਾਂਜੀ
ਹਾਂਜੀ ਹਾਂਜੀ। ਤੇ ਬਾਕੀ ਆ ਇੱਕ ਵਾਰੀ ਦੇਖ ਸਕਦੇ, ਮੱਝਾਂ ਦੋਵੇਂ ਭਾਰੀਆਂ ਵਾ, ਚੰਗੇ ਕੱਦ ਕਾਠ 'ਚ ਆ, ਭਾਰੇ ਪੱਲੇ ਦੀਆਂ ਮੱਝਾਂ। ਤੇ ਹੁਣ ਗਾਂ ਇੱਕ ਆ ਗਈ, ਇਹ ਵੀ ਪੂਰੀ ਰਾਜੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ, ਇਹ ਭਾਜੀ ਪਹਿਲਾ ਹੀ ਸੂਆ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਮੂੰਹ ਛੇ ਦੰਦ ਜੀ, ਤੇ ਸੂਈ ਨੂੰ ਕੋਈ ਮੇਰੇ ਹਿਸਾਬ ਨਾਲ ਹਫ਼ਤਾ ਹੋ ਗਿਆ ਜੀ।
ਠੀਕ ਆ।
ਆਓ ਬੱਚਾ ਜੀ।
ਉਹ ਬੱਚਾ ਇਹਦੇ ਮਗਰ।
ਹਾਂਜੀ, ਹੈ ਬਹੁਤ ਜ਼ਿਆਦੀ ਭਲੀ ਮਾਨਸ ਹੈ, ਠੰਡੀ ਧੀਰੀ, ਕੋਈ ਗੱਲ ਨਹੀਂ, ਕੋਈ ਹਾਂ ਇਸ ਤਰ੍ਹਾਂ ਹੀ ਬਸ ਬਹਿਰੋ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਮਰਜ਼ੀ, ਕਦੇ ਲੱਤ ਨਹੀਂ ਚੁੱਕਦੀ ਤੇ।
ਤੇ ਕਿੰਨਾ ਦੁੱਧ ਕਰ ਗਈ ਤੇ? ਠੰਡੀ ਧੀਰੀ ਪੂਰੀ ਆ ਹਨਾ। ਆ ਦੇਖ।
ਹਾਂ ਹਾਂ,
ਠੀਕ ਆ।
ਆ ਥਣ ਇਹਦੇ ਕਰੀ ਦੇਖ ਸਕਦੇ, ਬਾਕੀ ਥਣ ਲਾਗੇ ਜ਼ਰੂਰ ਥੋੜਾ ਰੱਖਦੀ ਹੈ, ਪਰ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਕਿੰਨਾ ਹੁਣ ਦੁੱਧ ਤਿਆਰ ਜੇ ਇਹਦੇ ਕੋਲ?
ਇਹਦੇ ਥੱਲੇ ਭਾਜੀ 13 ਕਿਲੋ ਦੁੱਧ ਤਿਆਰ ਹੋਏਗਾ ਜੀ।
ਅੱਛਾ, ਕਿੰਨਾ ਕਰੀ ਜਾਊਗੀ?
ਹਾਂਜੀ, 14-15 ਕਿਲੋ ਤੇ ਕਰੇਗੀ ਜੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ, ਬਾਕੀ ਤੁਹਾਨੂੰ ਪਤਾ ਦੁੱਧ ਜਿਹੜਾ ਸੇਵਾ ਦਾ ਜੇ, ਸੇਵਾ ਕਰੇਗਾ ਤੇ ਭਾਵੇਂ 16 ਚੋਲੇ 17 ਚੋਲੇ।
ਹਾਂਜੀ ਹਾਂਜੀ। ਬਾਕੀ ਉਸ ਤਰ੍ਹਾਂ ਇਹ ਆ ਵੀ ਰਾਜੀ ਆ ਪੂਰੀ, ਸਾਂਭੀ ਸੁੰਭੀ ਚੰਗੀ ਆ। ਬਾਕੀ ਫਿਕਸ ਜੇ ਹਵਾਨੇ ਦੀ, ਨਿੱਗਰ ਹਵਾਨੇ ਦੀ ਹੈ।
ਇਹਨੂੰ ਭਾਵੇਂ ਬਾਹਰ ਭਾਜੀ ਸੜਕ ਤੇ ਖਿਲਾਰ ਕੇ ਇਤਨਾ ਹੀ ਚੋਲੋ।
ਅੱਛਾ,
ਹਾਂ, ਇਹਦੀ ਇਹ ਸਿਫਤ ਹੈ, ਲੱਤ ਨਹੀਂ ਚੁੱਕਦੀ ਕਿਤੇ।
ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਜਾਇਜ਼ ਜਿਹਾ ਕਰ ਲਈਏ ਭਾਜੀ, ਹੈ ਤੇ ਰਾਜੀ ਬਾਜੀ ਆ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰਾ ਲਓ।
ਕਿੰਨਾ? ਹਾਂਜੀ, ਕਰ ਦੋ ਮਾਨਤਾਨ ਹੋਰ।
50 ਦੀ ਦੇ ਦਈਏ ਜੀ, ਦੋ ਹੋਰ ਛੱਡ ਦਾਂਗੇ, 48 ਦੀ ਦੇ ਦਾਂਗੇ ਜੀ।
ਪੰਜ ਹੀ ਛੱਡੀਏ ਪੂਰਾ, ਜੱਸ ਨੂੰ ਹੀ ਕਰੀਏ, ਜਾਣ ਦੀ ਕੁਛ ਨਹੀਂ ਹੁੰਦਾ।
ਨਹੀਂ, ਪੰਜ ਛੱਡਿਆ ਮੁਸ਼ਕਲ ਹੋ ਜਾਣੀ ਜੀ। ਨਹੀਂ ਤੇ ਪੂਰੇ 45 ਦੀ ਦੇ ਦਾਂਗੇ ਭਾਜੀ।
ਠੀਕ ਆ,
ਹਾਂਜੀ,
45 ਚੋਂ ਕਰ ਦੋਗੇ ਮਾਨਤਾ ਨਾ?
ਇਹਨੇ ਦੀਆਂ ਆਉਂਦੀਆਂ ਨਹੀਂ ਜੇ।
ਅੱਛਾ, ਠੀਕ ਆ,
ਹਾਂਜੀ, ਇਦਾਂ ਦੀਆਂ ਸੇਲ ਸਲਾਗ ਵਹਿਣਾ, ਪਹਿਲਾ ਸੂਆ ਮੂੰਹੋਂ ਛਿੱਗੀ ਆ।
ਠੀਕ ਆ।
ਆਹ ਵੇਖੋ, ਫਿਰ ਕਰਮਾਂ ਵਾਲੀ ਕਦੇ ਪੈਰ ਨਹੀਂ ਚੁੱਕਦੀ ਤੇ
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰਕੇ ਹਨਾ ਤੁਹਾਡੇ ਘਰੋਂ ਪਸੰਦ ਕਰਕੇ ਖੜੇ ਹਨਾ, ਜੋ ਵੀ ਆ ਇੱਥੋਂ ਹੀ ਵੇਖ ਚਾਖ ਕੇ ਪਸ਼ੂ ਖੜੇ।
ਫਿਰ। ਹਾਂਜੀ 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 ਹਾਂਜੀ,
ਬਾਕੀ ਇਹ ਆ ਵੀ ਹੈ ਠੰਡੀਆਂ ਧੀਰੀਆਂ ਵਾ ਸਾਰੀਆਂ, ਸ਼ਾਂਤ ਸੁਭਾਅ ਦੀਆਂ ਮੱਝਾਂ ਵਾ।
ਦੋਵੇਂ ਟਾਈਮ ਚੋ ਕੇ ਖੜਨ ਜਿਹੜੇ ਵੀਰ ਭਰਾ ਨੇ ਲੈਣੀ ਆ।
ਠੀਕ ਹੈ ਜੀ, ਠੀਕ।
ਹਾਂਜੀ।